Live Bharat ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਸੋ ਇਸ ਵਕਤ ਮੌਜੂਦ ਹਾਂ ਨਮਕ ਮੰਡੀ ਦੇ ਇੱਕ ਮੰਦਿਰ ਦੇ ਵਿੱਚ, ਜਿੱਥੇ ਦਾ ਅ, ਤੁਹਾਨੂੰ ਨਜ਼ਾਰਾ ਦਿਖਾ ਰਹੇ ਹਾਂ। ਸ਼੍ਰੀ ਠਾਕੁਰ ਅ, ਰਾਧਾ ਦਾਮੋਦਰ ਦਾਸ ਬੜਾ ਮੰਦਿਰ ਹੈ, ਜਿੱਥੇ ਕਿ ਪੁਰਾਣੇ ਮਹੰਤ ਵੱਲੋਂ ਇਸ ਮੰਦਿਰ ਦੇ ਅੰਦਰ ਆਉਂਦੀ ਜ਼ਮੀਨ ਨੂੰ ਨਕਲੀ ਵਸੀਅਤ ਦੇ ਕਾਗਜ਼ ਬਣਾ ਕੇ ਵੇਚ ਦਿੱਤਾ ਗਿਆ ਸੀਗਾ। ਕਈ ਤਰੀਕੇ ਦੇ ਕਾਰੇ ਸਾਹਮਣੇ ਆਏ ਨੇ। ਇਸ ਮੰਦਿਰ ਦੇ ਤੁਹਾਨੂੰ ਹਾਲਾਤ ਦਿਖਾ ਰਹੇ ਹਾਂ। ਪ੍ਰਾਚੀਨ ਮੰਦਿਰ ਹੈ, ਸੈਂਕੜੇ ਸਾਲ ਪੁਰਾਣਾ ਮੰਦਿਰ ਹੈ, ਜਿਸ ਮੰਦਿਰ ਦੇ ਵਿੱਚ ਕਈਆਂ ਸਾਲਾਂ ਤੋਂ ਕਿਸੇ ਵੀ ਤਰੀਕੇ ਦਾ ਸੁਧਾਰ ਨਹੀਂ ਕੀਤਾ ਗਿਆ। ਮੰਦਿਰ ਦੇ ਵਿੱਚ ਪਾਨ ਦੀਆਂ ਪਿਚਕਾਰੀਆਂ ਤੱਕ ਜਿਹੜੇ ਮਹੰਤ ਨੇ ਉਹਨਾਂ ਵੱਲੋਂ ਸੁੱਟੀਆਂ ਜਾਂਦੀਆਂ ਸੀਗੀਆਂ। ਜਿਹੜੇ ਨਵੇਂ ਮਹੰਤ ਸੀਗੇ ਇੱਥੋਂ ਦੇ, ਜਿਹੜੇ ਉਹਨਾਂ ਦਾ ਭਰਾ ਇੱਥੇ ਬੈਠਦਾ ਸੀਗਾ, ਉਹਨਾਂ ਵੱਲੋਂ ਵੀ ਕਈ ਵਾਰ ਇੱਥੇ ਜਿਹੜੀਆਂ ਪਾਨ ਦੀਆਂ ਪਿਚਕਾਰੀਆਂ ਥੁੱਕੀਆਂ ਜਾਂਦੀਆਂ ਸੀਗੀਆਂ। ਨੀਚੇ ਤੁਹਾਨੂੰ ਹਾਲਾਤ ਦਿਖਾ ਰਹੇ ਹਾਂ ਇਸ ਮੰਦਿਰ ਦੇ, ਜਿੱਥੇ ਧੂਣਾ ਹੋਇਆ ਕਰਦਾ ਸੀਗਾ, ਉਸ ਧੂਣੇ ਦੇ ਕੋਲ ਜਿਹੜੀਆਂ ਸਿਗਰਟਾਂ ਵੀ ਬਰਾਮਦ ਕੀਤੀਆਂ ਗਈਆਂ ਨੇ। ਉਹਨਾਂ ਦਾ ਇੱਕ ਭਰਾ ਜੇਲ੍ਹ ਦੇ ਵਿੱਚ ਹੈ, ਜਿਹਨੇ ਇਸ ਮੰਦਿਰ ਦੇ ਵਿੱਚ ਅ, ਜਿਹੜੇ ਕਈ ਤਰੀਕੇ ਦੇ ਜ਼ਮੀਨ ਦੇ ਨਾਲ ਹੇਰਫੇਰ ਕੀਤੇ, ਤੇ ਇੱਕ ਜਿਹੜਾ ਭਰਾ ਜਿਹਨੇ ਇਸ ਮੰਦਿਰ ਦੀ ਜਿਹੜੀ ਦੁਰਦਸ਼ਾ ਇਸ ਤਰੀਕੇ ਦੀ ਕਰ ਦਿੱਤੀ, ਜਿੱਥੇ ਕੂੜਾ ਕਰਕਟ ਜੇ ਆਪਾਂ ਕਹੀਏ ਪਾਨ ਦੀਆਂ ਪਿਚਕਾਰੀਆਂ ਤੱਕ ਥੁੱਕੀਆਂ ਜਾਂਦੀਆਂ ਸੀਗੀਆਂ। ਇਹ ਉਹ ਧੂਣਾ ਹੈ, ਉਹ ਪ੍ਰਾਚੀਨ ਧੂਣਾ ਜਿੱਥੇ ਸੰਨਿਆਸੀ ਜਾਂ ਵੈਰਾਗੀ ਬੈਠਿਆ ਕਰਦੇ ਸੀਗੇ, ਮਹੰਤ ਬੈਠਿਆ ਕਰਦੇ ਸੀਗੇ। ਇਹ ਹਜੇ ਵੀ ਤੁਸੀਂ ਸਿਗਰਟਾਂ ਦੇਖ ਸਕਦੇ ਹੋ ਮੰਦਿਰ ਦੇ ਵਿੱਚ। ਇੱਕ ਪਾਸੇ ਸਰਕਾਰ ਨੇ ਜਿਹੜਾ ਇੱਕ ਰੂਲ ਬਣਾਇਆ ਹੋਇਆ ਕਿ ਇਸ ਮੰਦਿਰ ਤੋਂ ਜਾਂ ਕਿਸੇ ਵੀ ਮੰਦਿਰ ਤੋਂ, ਕਿਸੇ ਧਾਰਮਿਕ ਸਥਲ ਤੋਂ ਇੰਨੇ ਮੀਟਰ ਦੀ ਦੂਰੀ ਤੱਕ ਕੋਈ ਵੀ ਜਿਹੜਾ ਤੰਬਾਕੂ ਦੀ ਦੁਕਾਨ ਨਹੀਂ ਹੋ ਸਕਦੀ, ਅਜਿਹੀਆਂ ਦੁਕਾਨਾਂ ਵਰਜਿਤ ਨੇ, ਲੇਕਿਨ ਇਸ ਮੰਦਿਰ ਦੇ ਵਿੱਚ ਹੀ ਪਾਨ ਦੀਆਂ ਪਿਚਕਾਰੀਆਂ ਤੇ ਸਿਗਰਟਾਂ ਤੱਕ ਥੁੱਕੀਆਂ ਜਾਂਦੀਆਂ ਸੀਗੀਆਂ। ਹੁਣ ਤੁਹਾਨੂੰ ਮੰਦਿਰ ਦੇ ਹਾਲਾਤ ਜਿਹੜੇ ਦਿਖਾ ਰਹੇ ਹਾਂ ਇਸ ਮੰਦਿਰ ਦੇ ਕਿਸ ਤਰੀਕੇ ਦੇ। ਪ੍ਰਾਚੀਨ ਮੰਦਿਰ ਹੈ, ਸੈਂਕੜੇ ਸਾਲ ਪੁਰਾਣਾ ਮੰਦਿਰ ਹੈ, ਜਿੱਥੇ ਕਿ ਮਹੰਤ ਨੇ ਗਲਤੀ ਦੇ ਨਾਲ ਆਪਣੀ ਇਸ ਮੰਦਿਰ ਦੀ ਜਿਹੜੀ ਜ਼ਮੀਨ ਕਿਸ ਤਰੀਕੇ ਨਾਲ ਗਲਤ ਲੋਕਾਂ ਦੇ ਹੱਥ ਵਿੱਚ ਦੇ ਦਿੱਤੀ। ਕਰੋੜਾਂ ਦੀ ਜ਼ਮੀਨ ਸੀਗੀ, ਲੇਕਿਨ ਉਸ ਮੰਦਿਰ ਦੇ ਵਿੱਚ ਸ਼੍ਰੀ ਰਾਮਾਨੰਦ ਮੰਡਲ ਦੁਆਰਾ ਜਿਹੜਾ ਇਸ ਮੰਦਿਰ ਨੂੰ ਆਪਣੀ ਦੇਖ ਰੇਖ ਦੇ ਵਿੱਚ ਲੈ ਕੇ ਇਸ ਮੰਦਿਰ ਦੀ ਜਿਹੜੇ ਨਵੇਂ ਮਹੰਤ ਦੀ ਘੋਸ਼ਣਾ ਕਰ ਦਿੱਤੀ ਗਈ ਹੈ। ਲੰਗਰ ਭੰਡਾਰਾ ਚੱਲ ਰਿਹਾ, ਸੰਗਤ ਪਹੁੰਚੀ ਹੈ ਬਹੁਤ ਵੱਡੀ ਗਿਣਤੀ ਦੇ ਵਿੱਚ, ਕਿਉਂਕਿ ਬੜੇ ਲੰਬੇ ਸਮੇਂ ਤੋਂ ਇੰਤਜ਼ਾਰ ਸੀਗਾ ਕਿ ਇਸ ਮੰਦਿਰ ਦੇ ਹਾਲਾਤ ਬਦਲੇ ਜਾਣ। ਤੁਸੀਂ ਦੇਖ ਸਕਦੇ ਹੋ ਪ੍ਰਸ਼ਾਸਨ ਦੀ ਪੈਰਵਾਈ ਵੀ ਲੱਗੀ ਹੋਈ ਹੈ। ਲਾਗੇ ਬੰਨੇ ਦੇ ਦੁਕਾਨਦਾਰਾਂ ਨੇ ਸਾਰਾ ਮਾਮਲਾ ਸਮਝਾਇਆ ਸੀਗਾ। ਹੁਣ ਦੁਕਾਨਦਾਰਾਂ ਨਾਲ ਹੀ ਗੱਲਬਾਤ ਕਰ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿੰਨਾ ਪ੍ਰਾਚੀਨ ਮੰਦਿਰ ਹੈ। ਹੁਣ ਜਿੱਥੇ ਇਹੋ ਜਿਹੇ ਹਾਲਾਤ ਕੀਤੇ ਗਏ ਨੇ, ਗੱਲਬਾਤ ਕਰ ਲੈਂਦੇ ਹਾਂ ਇੱਥੋਂ ਦੇ ਨਜ਼ਦੀਕੀ ਦੁਕਾਨਦਾਰਾਂ ਨਾਲ। ਪਰ ਜਿਹੜਾ ਮਾਮਲਾ ਸਾਹਮਣੇ ਆਇਆ ਕਿ ਇਸ ਮੰਦਿਰ ਦੇ ਵਿੱਚ ਜ਼ਮੀਨ ਸੀ ਜਿਹੜੀ, ਇਸ ਮੰਦਿਰ ਦੀ ਜ਼ਮੀਨ ਹੀ ਵੇਚ ਦਿੱਤੀ ਮਹੰਤ ਨੇ, ਇਹ ਕੀ ਪੂਰਾ ਮਾਮਲਾ ਹੈ?
ਇਸ ਬਾਰੇ ਸਾਨੂੰ ਪਤਾ ਤਾਂ ਨਹੀਂ, ਵੈਸੇ ਸੁਣਿਆ ਤੇ ਇਹੋ ਹੀ ਹੈ ਕਿ ਜ਼ਮੀਨ ਵੇਚੀ ਹੈ। ਬਾਕੀ ਇਹਦੇ ਬਾਰੇ ਸਾਨੂੰ ਇੰਨੀ ਨੌਲੇਜ ਨਹੀਂ ਹੈਗੀ।
ਪਰ ਸਨਾਤਨ ਧਰਮ ਦਾ ਮੰਦਿਰ ਹੈ, ਚਲੋ ਜ਼ਮੀਨ ਦੀ ਇੱਕ ਗੱਲ ਤੁਸੀਂ ਤੁਹਾਨੂੰ ਨਾ ਗਿਆਨ ਹੋਵੇ, ਲੇਕਿਨ ਮੰਦਿਰ ਦੇ ਹਾਲਾਤ ਤੁਸੀਂ ਦੇਖ ਕੇ ਆਏ ਹੋ, ਪਾਨ ਦੀਆਂ ਪਿਚਕਾਰੀਆਂ, ਸਿਗਰਟਾਂ, ਕੀ ਹਾਲਾਤ ਕੀਤੇ ਹੋਏ ਮੰਦਿਰ ਦੇ?
ਉਹ ਤੇ ਬਹੁਤ ਉਹ ਤੇ ਬਹੁਤ ਬੁਰੀ ਹਾਲਤ ਹੈ। ਸਨਾਤਨ ਧਰਮ ਦੇ ਵਿੱਚ ਇਹ ਕੰਮ ਨਹੀਂ ਹੋਣਾ ਚਾਹੀਦਾ। ਕਿਸੇ ਵੀ ਕਿਸੇ ਮੰਦਿਰ ਜਾਂ ਗੁਰਦੁਆਰੇ ਦੇ ਅਸੀਂ ਬਾਹਰ ਲਿਖਿਆ ਹੁੰਦਾ, ਲਓ ਜੀ ਸੌ ਗਜ ਦੂਰ ਦੁਕਾਨ ਹੋਣੀ ਚਾਹੀਦੀ ਹੈ, ਲੇਕਿਨ ਇੱਥੇ ਮੰਦਿਰ ਦੇ ਅੰਦਰ ਹੀ ਸਭ ਕੁਝ ਹੋਣ ਡਿਆ। ਇਹ ਗਲਤ ਗੱਲ ਹੈ।
ਇੱਕ ਪਾਸੇ ਇੰਨੇ ਭਰਵੇਂ ਨਾਅਰੇ ਦਿੱਤੇ ਜਾਂਦੇ ਆ, ਅਯੋਧਿਆ ਦੇ ਵਿੱਚ ਪੰਜ ਸੌ ਸਾਲ ਅਸੀਂ ਮੰਦਿਰ ਨਹੀਂ ਬਣਾ ਪਾਏ, ਜਿਹੜੇ ਮੰਦਿਰ ਹੈਗੇ ਆ ਪ੍ਰਾਚੀਨ ਸੈਂਕੜੇ ਸਾਲ, ਉੱਥੋਂ ਦੇ ਵੀ ਹਾਲਾਤ ਜੇ ਇਹੋ ਜਿਹੇ ਕਰ ਦਾਂਗੇ ਤੇ ਫਿਰ ਸਾਡੇ ਧਰਮ ਦਾ ਵਜੂਦ ਕਿੱਥੇ ਰਹੇਗਾ?
ਉਹ ਤਾਂ ਫਿਰ ਥੱਲੇ ਹੀ ਥੱਲੇ ਆ ਜੀ, ਉਹ ਤਾਂ ਥੱਲੇ ਹੀ ਥੱਲੇ ਆ। ਜੇ ਅਸੀਂ ਉਹਦੀ ਰੱਖ ਰੱਖ ਰਖਾਵ ਨਹੀਂ ਕਰਾਂਗੇ, ਉਹਦੀ ਪੈਰਵਾਈ ਨਹੀਂ ਕਰਾਂਗੇ, ਚਾਰ ਬੰਦੇ ਨਹੀਂ ਇਕੱਠੇ ਹੋਣਗੇ, ਤੇ ਕਿਸ ਤਰ੍ਹਾਂ ਗੱਲ ਬਣੇਗੀ? ਨਹੀਂ ਗੱਲ ਬਣ ਸਕਦੀ।
ਕਾਨੂੰਨੀ ਤੌਰ ਤੇ ਇਸ ਮੰਦਿਰ ਦੇ ਵਿੱਚ ਕਾਗਜ਼ ਵੀ ਦਿਖਾਏ ਗਏ ਕਿ ਕਿਸ ਤਰੀਕੇ ਨਾਲ ਭਗਤਾਂ ਵਾਲੇ ਕਹਿੰਦੇ ਇੱਕ ਜਗ੍ਹਾ ਜਿਹੜੀ ਕਰੋੜਾਂ ਰੁਪਏ ਦੀ ਸੀਗੀ, ਇੱਥੋਂ ਦੇ ਪੁਰਾਣੇ ਮਹੰਤ ਨੇ ਵੇਚਤੀ ਹੈ, ਜਿਸ ਦੇ ਆਧਾਰ ਤੇ ਉਹਨੂੰ ਜੇਲ੍ਹ ਵੀ ਹੋਈ ਹੈ। ਉਹਦਾ ਭਰਾ ਅੰਦਰ ਗ੍ਰਸਤੀ ਬਣਾ ਕੇ ਬੈਠਾ ਹੈ। ਇੱਕ ਪਾਸੇ ਵੈਰਾਗੀ ਸੰਨਿਆਸੀ ਆਪਣੇ ਆਪ ਨੂੰ ਕਹਿੰਦੇ ਨੇ, ਲੇਕਿਨ ਦੂਜੇ ਪਾਸੇ ਗ੍ਰਸਤੀ ਵਸਾ ਕੇ ਅੰਦਰ ਪਾਨ ਦੀਆਂ ਪਿਚਕਾਰੀਆਂ, ਸਿਗਰੇਟਾਂ। ਮੰਦਿਰ ਦੇ ਵਿੱਚ ਸੰਗਤ ਨੂੰ ਵੀ ਕਹਿੰਦੇ ਕਈ ਆਂਦੀ ਜਾਂਦੀ ਨਹੀਂ ਸੀ ਕਿਉਂਕਿ ਹਾਲਾਤ ਹੀ ਇਹੋ ਜਿਹੇ ਸੀਗੇ। ਹੁਣ ਨਵੇਂ ਮਹੰਤ ਲਾਨੇ ਗਏ ਆ, ਨਵੇਂ ਮੰਡਲ ਆਏ ਨੇ, ਉੱਚ ਕਹਿੰਦੇ ਨੇ ਗੱਦੀ ਹੈ ਜਿਹੜੀ ਹਨਾ ਰਾਮਾਨੰਦ ਮੰਡਲ, ਹੁਣ ਉਹਨਾਂ ਨੇ ਆ ਕੇ ਆਪਣੀ ਦੇਖ ਰੇਖ ਦੇ ਵਿੱਚ ਮਾਮਲਾ ਲਿਆ। ਹੁਣ ਕੀ ਦੇਖਦੇ ਹੋ, ਉਮੀਦ ਕੀ ਕਰਦੇ ਹੋ?
ਸਾਨੂੰ ਸੁਧਾਰ ਦੀ ਉਮੀਦ ਹੈ, ਸੁਧਾਰ ਹੋਣਾ ਚਾਹੀਦਾ ਮੰਦਿਰ ਦਾ।
ਹੂੰ ਧੰਨਵਾਦ। ਸੋ ਇਹ ਤੁਹਾਨੂੰ ਹਾਲਾਤ ਜਿਹੜੇ ਮੰਦਿਰ ਦੇ ਦੱਸੇ ਨੇ ਕਿ ਇਹ ਪ੍ਰਾਚੀਨ ਮੰਦਿਰ ਸੀਗਾ, ਸੈਂਕੜੇ ਸਾਲ ਪੁਰਾਣਾ ਮੰਦਿਰ ਸੀਗਾ, ਜਦੋਂ ਦੇ ਹਾਲਾਤ ਤੁਹਾਨੂੰ ਦਿਖਾਏ ਨੇ। ਹੁਣ ਤੁਹਾਨੂੰ ਮੰਦਿਰ ਦੇ ਹਾਲਾਤ ਅਸੀਂ ਦਿਖਾਇਆ, ਲੇਕਿਨ ਸੋਚਣ ਵਾਲੀ ਗੱਲ ਇਹ ਹੈ ਕਿ ਜਿਹੜੇ ਲੋਕ ਇੰਨੇ ਭਰਵੇਂ ਨਾਅਰੇ ਦਿੰਦੇ ਨੇ, ਜਦੋਂ ਅਜਿਹੇ ਮੰਦਿਰਾਂ ਦੇ ਉੱਪਰ ਧਿਆਨ ਕਿਉਂ ਨਹੀਂ ਦਿੱਤਾ ਜਾਂਦਾ ਜਿੱਥੇ ਪਾਨ ਦੀਆਂ ਪਿਚਕਾਰੀਆਂ, ਸਿਗਰੇਟਾਂ ਤੱਕ ਥੁੱਕ ਦਿੱਤੀਆਂ ਜਾਂਦੀਆਂ ਨੇ ਮਹੰਤਾਂ ਵੱਲੋਂ। ਇੱਕ ਪਾਸੇ ਸਰਕਾਰ ਕਹਿੰਦੀ ਹੈ ਕਿ ਸੌ ਗਜ ਦੀ ਦੂਰੀ ਹੈ ਧਾਰਮਿਕ ਸਥਲਾਂ ਤੋਂ ਕਿਸੇ ਵੀ ਤੰਬਾਕੂ ਜਾਂ ਨਸ਼ੇ ਦੀ ਦੁਕਾਨ ਦੀ, ਲੇਕਿਨ ਇੱਥੇ ਦੇ ਮੰਦਿਰ ਦੇ ਵਿੱਚ ਹੀ ਅਜਿਹੇ ਕਾਰੇ ਤੁਹਾਡੇ ਸਾਹਮਣੇ ਅਸੀਂ ਕੈਮਰੇ 'ਚ ਜਗ ਜ਼ਾਹਰ ਕਰਤੇ ਆ। ਹੁਣ ਦੇਖਣਾ ਹੋਵੇਗਾ ਕਿ ਕਿਸ ਤਰੀਕੇ ਨਾਲ ਨਵਾਂ ਮੰਡਲ ਆਪਣੀ ਕਾਰਵਾਈ ਵਧਾਉਂਦਾ ਤੇ ਜਿਹੜੇ ਨਵੇਂ ਮਹੰਤ ਨੇ ਲੋਕਾਂ ਦੀ ਉਮੀਦਾਂ ਤੇ ਕਿਸ ਤਰੀਕੇ ਨਾਲ ਖਰੇ ਉਤਰਦੇ ਨੇ। ਤੁਸੀਂ ਦੇਖ ਰਹੇ ਹੋ Live Bharat, ਮੈਂ ਦਾਨਿਸ਼, ਕੈਮਰਾਮੈਨ ਸ਼ਿਵਮ ਦੇ ਨਾਲ। ਧੰਨਵਾਦ ਜੀ।